ਅਗਲੀ ਅ, ਜਿਹੜੀ ਹਰਜੋਤ ਸਿੰਘ ਜੀ ਖਬਰ ਕਰਦੇ ਜਾਈਏ, ਰਾਸ਼ਟਰਪਤੀ ਟਰੰਪ ਐਂਟੀਫਾ, ਜਿਹੜੀ ਐਂਟੀ ਫੇਸਿਸਟ ਇੱਕ ਫਾਰ ਲੈਫਟ ਲੀਨਿੰਗ ਜਿਹੜੇ ਗਰੁੱਪਸ ਦੀ ਅੰਬ੍ਰੇਲਾ ਟਰਮ ਆ, ਅ, ਉਸ ਨੂੰ ਮੇਜਰ ਟੈਰਰਿਸਟ ਆਰਗੇਨਾਈਜੇਸ਼ਨ ਜਿਹੜੀ ਆ ਉਹ ਗਰਦਾਨਣ ਅ, ਜਾ ਰਹੇ ਆ। ਅ, ਸੋ ਕਹਿੰਦੇ ਵੀ ਇਹਨਾਂ ਦਾ ਇਹ ਨਵਾਂ ਲੇਬਲ ਜਿਹੜਾ ਇਹਨਾਂ ਦੇ ਉੱਤੇ ਲੱਗ ਜਾਊਗਾ। ਸੋ ਅ, ਕਹਿੰਦੇ ਵੀ ਐਂਟੀ ਫੇਸਿਸਟ ਕਰਕੇ ਉਸ ਨੂੰ Antifa ਕਰਕੇ ਜਿਹੜਾ ਉਹ ਜ਼ਿਆਦਾ ਅ, ਜਾਣਿਆ ਜਾਂਦਾ ਆ, ਤੇ ਇੱਕ ਨਹੀਂ ਅ, ਕਈ ਜਿਹੜੇ ਗਰੁੱਪਸ ਆ ਉਹਨਾਂ ਦੇ ਸਾਂਝੇ ਤੌਰ ਦੇ ਉੱਤੇ ਇਸ ਦਾ ਜਿਹੜਾ ਉਹ ਨਾਮ ਅ, ਰੱਖਿਆ ਗਿਆ ਹੈਗਾ ਆ। ਅ, ਰਾਸ਼ਟਰਪਤੀ Trump ਨੇ Antifa ਨੂੰ "sick, dangerous, radical left disaster" ਉਹ ਆਖਿਆ ਸੀਗਾ। ਜਦੋਂ ਸਟੇਟ ਵਿਜ਼ਿਟ ਕੀਤੀ ਸੀ ਇਹਨਾਂ ਨੇ ਯੂਕੇ ਦੇ ਵਿੱਚ, ਉਦੋਂ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਅਨਾਉਂਸ ਇਹ ਕੀਤਾ ਸੀਗਾ। ਸੋ ਇਹ ਡੋਮੈਸਟਿਕ ਇੱਕ ਐਂਟੀਟੀ ਆ ਅਮਰੀਕਾ ਦੇ ਵਿੱਚ। ਅ, ਜਦੋਂ ਬਲੈਕ ਲਾਈਵ ਮੈਟਰ ਦੇ ਅ, ਕਾਫੀ ਜ਼ਿਆਦਾ ਪ੍ਰੋਟੈਸਟ, ਰੌਲਾ ਰੱਪਾ, ਵਾਇਲੈਂਸ, ਉਹ ਸਾਰਾ ਕੁਝ ਜਦੋਂ ਚੱਲ ਰਿਹਾ ਸੀ, ਉਸ ਦਰਮਿਆਨ ਇੱਕ Antifa ਅ, ਕਰਕੇ ਜਿਹੜੇ ਉਹ ਬਾਹਰ ਅ, ਇੱਕ ਹਿਸਾਬ ਦੇ ਨਾਲ ਨਿਕਲੇ ਸੀਗੇ, ਤੇ ਕਹਿੰਦੇ ਵੀ ਅ, ਉਸ ਟਾਈਮ ਦੇ ਉੱਤੇ ਤਾਂ ਨਹੀਂ, ਪਰ ਇੱਕ ਟੈਰਰ ਆਰਗੇਨਾਈਜੇਸ਼ਨ ਦੇ ਨਾਮ ਦੇ ਉੱਤੇ ਜਿਹੜਾ ਇਹਨਾਂ ਦਾ ਨਾਮ ਜਿਹੜਾ ਉਹ ਗਰਦਾਨਿਆ ਜਿਹੜਾ ਉਹ ਜਾ ਅ, ਸਕਦਾ ਹੈਗਾ ਆ। ਸੋ ਡੈਮੋਨਸਟ੍ਰੇਸ਼ਨ ਦੇ ਵਿੱਚ ਇਹ ਆਪਣੇ ਆਪ ਨੂੰ ਕਹਿੰਦੇ ਆ ਵੀ ਅਸੀਂ ਜਿਹੜੇ ਅ, ਜਿਹੜੇ ਫਾਸੀਵਾਦੀ ਹੁੰਦੇ ਆ ਉਹਨਾਂ ਨੂੰ ਰੈਜ਼ਿਸਟੈਂਸ ਦੇਣ ਵਾਲੇ, ਉਹਨਾਂ ਦੇ ਉਲਟ ਅ, ਜਿਹੜੇ ਪ੍ਰੋਟੈਸਟ ਕਰਨ ਵਾਲੇ ਆਪਣੇ ਆਪ ਨੂੰ ਇਹ ਗਰੁੱਪ ਆ ਆਖਦੇ ਆ, ਜਾਂ ਨੀਓ ਨਾਜ਼ੀਜ਼ ਦੇ ਉਲਟ ਜਿਹੜਾ ਕਹਿੰਦੇ ਵੀ ਇਹ ਇਹ ਆਖਦੇ ਆ। ਪਰ ਅ, ਜਿਹੜਾ ਇਸ ਟਾਈਮ ਮੌਜੂਦਾ ਅ, ਟਰੰਪ ਪ੍ਰਸ਼ਾਸਨ ਆ ਤੇ ਟਰੰਪ ਹੋਣੀ ਆ, ਉਹ ਇਸ ਨੂੰ ਮੇਜਰ ਟੈਰਰਿਸਟ ਆਰਗੇਨਾਈਜੇਸ਼ਨ ਜਿਹੜਾ ਉਹ ਗਰਦਾਨਣ ਜਿਹੜੇ ਉਹ ਜਾ ਰਹੇ ਹੈਗੇ ਆ। ਸੋ ਰਿਪੋਰਟਰਸ ਦੇ ਨਾਲ ਅੱਜ ਓਵਲ ਆਫਿਸ ਦੇ ਵਿੱਚ ਗੱਲਬਾਤ ਜਦੋਂ ਇਹ ਚੱਲ ਰਹੀ ਸੀ ਤਾਂ ਉਹਨਾਂ ਨੇ ਕਿਹਾ ਵੀ ਉਹ ਪਰਸਿਊ ਕਰਨਗੇ ਡੋਮੈਸਟਿਕ ਟੈਰਰਿਜ਼ਮ ਡੈਜ਼ਿਗਨੇਸ਼ਨ Antifa ਦੇ ਲਈ, ਤੇ ਕਹਿੰਦੇ ਵੀ ਉਹਨਾਂ ਨੂੰ ਸਪੋਰਟ ਆ ਪੂਰੀ ਅ, ਜਿਹੜੇ ਅਟਾਰਨੀ ਜਨਰਲ ਪੈਮ ਬੌਂਡੀ ਉਹਨਾਂ ਦੀ ਤੇ ਕੈਬਨਿਟ ਦੇ ਹੋਰ ਜਿਹੜੇ ਅਧਿਕਾਰੀ ਆ ਉਹਨਾਂ ਦੀ ਵੀ ਇਹ ਆ ਜਿਹੜੀ ਇਹਨਾਂ ਨੂੰ ਸਪੋਰਟ ਜਿਹੜੀ ਹੈਗੀ ਆ। "It's something I would do," Trump ਹੁਣਾਂ ਨੇ ਜਿਹੜਾ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ, "I would do that hundred percent. Antifa is terrible." ਸੋ ਇਹ ਜਿਹੜੀ ਚੀਜ਼ ਆਖੀ ਆ। ਲੂਜ਼ੀਆਨਾ ਦੇ ਜਿਹੜੇ ਰਿਪਬਲਿਕਨ ਸੈਨੇਟਰ ਬਿਲ ਕੈਸਿਡੀ, ਉਹਨਾਂ ਨੇ ਅ, ਟਰੰਪ ਉਹਨਾਂ ਦੀ ਇਸ ਅਨਾਉਂਸਮੈਂਟ ਦਾ ਸਵਾਗਤ ਜਿਹੜਾ ਉਹ ਅ, ਕੀਤਾ ਅ, ਹੈਗਾ ਆ। ਸੋ ਇਨਫੈਕਟ ਕਹਿੰਦੇ ਵੀ ਡੋਨਲਡ ਟਰੰਪ ਹੁਣਾਂ ਨੇ ਅ, ਹੁਣ ਤੋਂ ਕੁਝ ਘੰਟੇ ਪਹਿਲਾਂ ਇੱਕ ਜਿਹੜਾ ਐਗਜ਼ੈਕਟਿਵ ਆਰਡਰ ਸਾਈਨ ਕਰਦੇ ਹੋਏ Antifa ਨੂੰ ਡੋਮੈਸਟਿਕ ਟੈਰਰਿਸਟ ਆਰਗੇਨਾਈਜੇਸ਼ਨ ਜਿਹੜਾ ਉਹ ਗਰਦਾਨ ਦਿੱਤਾ ਹੈਗਾ ਆ। ਕੱਲ ਚਾਰਲੀ ਕਰਕ ਦੀ ਸ਼ਰਧਾਂਜਲੀ ਅ, ਸਮਾਗਮ ਦੇ ਵਿੱਚ ਅ, ਕਾਫੀ ਅ, ਜਿਹੜੇ ਆਪਣੇ ਅ, ਕਹਿ ਲਓ ਵੀ ਪੋਲੀਟੀਕਲ ਸਟਾਈਲ ਰੈਲੀ ਵਾਂਗੂ ਜਿਹੜਾ ਭਾਸ਼ਣ ਆ ਰਾਸ਼ਟਰਪਤੀ ਟਰੰਪ ਕਰਕੇ ਅ, ਜਿਹੜੇ ਉਹ ਆਏ ਸੀ, ਤੇ ਅ, ਉਹਨਾਂ ਨੂੰ ਹੁਣ Antifa ਜਿਹੜੀ ਆਰਗੇਨਾਈਜੇਸ਼ਨ ਆ, ਅ, ਇੱਕ ਐਂਟੀਟੀ ਆ, ਉਸ ਨੂੰ ਹੁਣ ਡੋਮੈਸਟਿਕ ਟੈਰਰ ਆਰਗੇਨਾਈਜੇਸ਼ਨ ਦੇ ਨਾਮ ਅ, ਦੇ ਅਧੀਨ ਜਿਹੜਾ ਆ ਉਸ ਲਿਸਟ ਦੇ ਵਿੱਚ ਪਾ ਦਿੱਤਾ ਗਿਆ ਹੈਗਾ ਆ।